ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਘਰ ਵਿੱਚ ਕਲੇਸ਼ ਦਾ ਮੁੱਖ ਕਾਰਨ ਕੀ ਹੈ, ਇਸ ਬਾਰੇ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਬਹੁਤ ਹੀ ਵਿਸਤਾਰਪੂਰਵਕ ਦੱਸਿਆ ਹੈ। ਕਿਰਪਾ ਕਰਕੇ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਸਤਿਗੁਰੂ ਕਹਿੰਦੇ ਨੇ ਭਗਤੀ ਤੋਂ ਹੀਣਾ ਸੰਸਾਰ ਸ਼ੈਦਾਈ ਬਣਿਆ ਬੈਠਾ, ਉਹਨੂੰ ਸਮਝ ਕੋਈ ਨਹੀਂ ਕਿ ਪਰਮਾਤਮਾ ਦੇ ਘਰ ਵਿੱਚ ਪਦਾਰਥਕ ਬਹੁਤਾਤ ਦੀ ਕੀਮਤ ਨਹੀਂ, ਪਰਮਾਤਮਾ ਦੇ ਘਰ ਵਿੱਚ ਤਾਂ ਪਰਮਾਤਮਕ ਜੀਵਨ ਦੀ ਕੀਮਤ ਪੈਣੀ ਹੈ। ਸਤਿਗੁਰੂ ਨੇ ਸ਼ਬਦ ਵਰਤੇ। ਫਿਰ ਦੇਖੋ ਅੱਗੇ ਚੀਜ਼ ਪ੍ਰਭਾਵ ਕਿਵੇਂ ਪਾਉਂਦੀ, ਬੜਾ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੀ। ਸੱਚ ਇਹ ਵੇ ਰੋਟੀ ਚੱਲਦੀ ਵੀ ਹੋਵੇ, ਬੱਚੇ ਵੀ ਸੈੱਟ ਹੋਣ, ਪਰ ਅੰਦਰ ਦੀ ਜਿਹੜੀ ਨੜਿਨਵੇਂ ਦਾ ਚੱਕਰ ਬਣਿਆ ਪਿਆ ਨਾ ਗੁਰਮੁਖ, ਸੱਚ ਇਹ ਜੇ ਉਹ ਬੰਦੇ ਦੇ ਅੰਦਰ ਨੂੰ ਟਿਕਣ ਨਹੀਂ ਦਿੰਦਾ। ਇਹ ਇਸ ਸੰਬੰਧੀ ਇੱਕ ਬੜੀ ਸੋਹਣੀ ਗੱਲ ਇੱਕ ਸੱਜਣ ਨੇ ਲਿਖੀ ਸੀ। ਉਹ ਕਹਿੰਦੇ ਨੇ ਇੱਕ ਬੰਦਾ ਬੜੇ ਆਰਾਮ ਨਾਲ ਜ਼ਿੰਦਗੀ ਜੀ ਰਿਹਾ ਸੀ, ਦਿਹਾੜੀ ਕਰਦੇ ਸਨ, ਸ਼ਾਮ ਨੂੰ ਕਮਾ ਕੇ ਲਿਆਉਣਾ, ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕਣਾ ਤੇ ਖੁਸ਼ੀ-ਖੁਸ਼ੀ ਹੱਸਦਿਆਂ ਖੇਡਦਿਆਂ ਸਾਰਿਆਂ ਸੌਂ ਜਾਣਾ। ਪਰ ਨਾਲ ਦੇ ਗੁਆਂਢੀ ਕੋਲ ਦੌਲਤ ਬਹੁਤ ਜ਼ਿਆਦਾ ਸੀ। ਰਾਤ ਨੂੰ ਕਦੀ ਵੀ ਉਹਨਾਂ ਨੇ ਟਿਕਾ ਕੇ ਰੋਟੀ ਨਹੀਂ ਖਾਧੀ, ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਪਿਆ ਹੀ ਰਹਿਣਾ, ਕਿਉਂਕਿ ਦੌਲਤ ਬਹੁਤ ਜ਼ਿਆਦਾ ਸੀ। ਉਸ ਦੌਲਤ ਨੇ ਇੰਨਾ ਕੁ ਅਸਰ ਕੀਤਾ, ਬੱਚੇ, ਧੀਆਂ, ਪਰਿਵਾਰ ਇੱਕ ਦੂਜੇ ਨੂੰ ਕੋਈ ਵੇਖ ਕੇ ਰਾਜੀ ਵੀ ਨਹੀਂ। ਉਹਦੇ ਘਰ ਵਿੱਚ ਇੱਕ ਸੱਜਣ ਆਇਆ, ਮੈਂ ਸਿਰਫ ਬੇਨਤੀ ਕਰਨ ਲੱਗਾ, ਸਮਝਣ ਲਈ ਨਾ ਕੋਈ ਕੰਨ ਰਸ ਲਈ। ਘਰ ਦਾ ਬਜ਼ੁਰਗ ਕਹਿੰਦਾ ਪਤਾ ਨਹੀਂ ਕਮਾਈ ਬੜੀ ਕੀਤੀ, ਸਾਰੀ ਜ਼ਿੰਦਗੀ ਲਾ ਦਿੱਤੀ, ਪਰ ਦੁੱਖ ਇਸ ਚੀਜ਼ ਦਾ ਕਿ ਘਰ ਵਿੱਚ ਸ਼ਾਂਤੀ ਕੋਈ ਨਹੀਂ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਸਹੂਲਤ, ਸਾਧਨ ਤੇ ਅੰਦਰ ਦੀ ਸ਼ਾਂਤੀ, ਇਹਨਾਂ ਤਿੰਨਾਂ ਨੂੰ ਧਿਆਨ 'ਚ ਰੱਖਿਓ। ਦੌਲਤ ਨਾਲ, ਸਾਧਨਾਂ ਨਾਲ ਸਹੂਲਤਾਂ ਪੈਦਾ ਹੋ ਜਾਂਦੀਆਂ ਨੇ, ਪਰ ਸਹੂਲਤਾਂ ਦੇ ਨਾਲ ਕਦੀ ਅੰਦਰ ਦਾ ਸੁੱਖ ਨਹੀਂ ਮਿਲਦਾ ਹੁੰਦਾ। ਸਹੂਲਤ ਪੈਦਾ ਹੋ ਗਈ, ਘਰ ਵੱਡਾ ਹੈ, ਪਰ ਕਈ ਵਾਰੀ ਵੱਡੇ ਘਰ ਵਿੱਚ ਵੀ ਬੰਦਾ ਰਾਤ ਸੌਂਦਾ ਨਹੀਂ, ਚੱਕਰ ਹੀ ਕੱਟੀ ਜਾਂਦਾ ਹੈ। ਸਹੂਲਤ ਪੈਦਾ ਹੋ ਗਈ, ਅੱਤ ਦੀ ਗਰਮੀ 'ਚ ਏਸੀ ਥੱਲੇ ਬੈਠਾ ਹੈ, ਠੰਡੀ ਹਵਾ ਆ ਰਹੀ ਹੈ। ਯਾਦ ਰੱਖਿਓ, ਏਸੀ ਥੱਲੇ ਬੈਠਾ ਵੀ ਸਹੂਲਤ ਨੇ ਟਿਕਣ ਨਹੀਂ ਦਿੱਤਾ, ਅੰਦਰੋਂ ਤਪੀ ਜਾ ਰਿਹਾ ਹੈ। ਮੈਂ ਬੇਨਤੀ ਕਰਾਂਗਾ, ਸਹੂਲਤ ਬਾਡੀ ਨੂੰ ਸੁੱਖ ਦਿੰਦੀ ਹੈ, ਪਰ ਜੇ ਮਨ ਪਰੇਸ਼ਾਨ ਹੈ, ਮਨ ਚਿੰਤਾਤੁਰ ਹੈ, ਤੇ ਸਰੀਰਕ ਸੁੱਖ ਕੁਛ ਵੀ ਚੰਗਾ ਨਹੀਂ ਲੱਗਦਾ। ਗੁਰੂ ਗ੍ਰੰਥ ਸਾਹਿਬ ਨੇ ਤਾਂ ਇਸ ਨੂੰ ਹੋਰ ਢੰਗ ਨਾਲ ਵੀ ਲਿਆ। ਕਹਿੰਦੇ ਨੇ ਜੇ ਖਾਣ ਨੂੰ ਪਦਾਰਥ ਹੋਣ, ਪਾਣ ਨੂੰ ਕੀਮਤੀ ਬਸਤਰ ਹੋਣ, ਜੇ ਸਾਈਂ ਤੇਰੀ ਮੁਹੱਬਤ ਨਹੀਂ, ਕੀਮਤੀ ਕੱਪੜੇ ਵੀ ਇਸ ਤਰ੍ਹਾਂ ਨੇ ਜਿਵੇਂ ਸਰੀਰ ਨੂੰ ਕਿਸੇ ਨੇ ਅੱਗ ਦਾ ਲਾਂਬੂ ਲਾ ਦਿੱਤਾ ਹੋਵੇ। ਸਹੂਲਤਾਂ ਹੈ ਪਰ ਅੰਦਰ ਸੁੱਖ ਨਹੀਂ। ਆਪ ਜੀ ਵਾਰਾਂ ਤੇ ਵਧੀਕ ਚ ਇੱਕ ਸ਼ਲੋਕ ਪੜ੍ਹਦੇ ਹੋ ਕਿ ਧਣੀ ਵਿਹੂਣਾ ਪਾਟ ਪਟੰਬਰ। ਹੁਣ ਪਾਟ ਪਟੰਬਰ ਸਹੂਲਤ ਹੈ। ਪਾਟ ਪਟੰਬਰ ਦਰ ਤੇ ਰੇਸ਼ਮੀ ਕੱਪੜੇ, ਕੀਮਤੀ ਬਸਤਰ। ਸਹੂਲਤ ਇੰਨੀ ਹੈ ਵੀ ਕੱਪੜੇ ਕੀਮਤੀ ਤੋਂ ਕੀਮਤੀ ਨੇ, ਪਰ ਗੁਰੂ ਅਰਜਨ ਦੇਵ ਕਹਿੰਦੇ ਆ ਕਰੀਏ ਕੀ, ਅੱਗ ਲੱਗ ਜਾਂਦੀ ਸਰੀਰ ਨੂੰ। ਧਣੀ ਵਿਖੋਣਾ ਪਾਟ, ਧਣੀ ਦਾ ਲਫ਼ਜ਼ੀ ਅਰਥ ਹੈ ਪਤੀ, ਖਸਮ, ਪਰਮਾਤਮਾ। ਧਣੀ ਵਿਖੋਣਾ ਪਾਟ ਪਟੰਬਰ ਭਾਗੇ ਸੇਤੀ ਜਾਲੇ, ਧੂੜੀ ਵਿੱਚ ਲੁਡੰਦੜੀ ਸੋਹਾ ਨਾਨਕ ਤੈ ਸਹਿ ਨਾਲੇ। ਹੁਣ ਦੋਨੋਂ ਬਚਨਾਂ ਨੂੰ ਧਿਆਨ 'ਚ ਰੱਖੋ, ਕੇਵਲ ਅੱਖਰੀ ਅਰਥ ਨਾ ਕਰੀਏ। ਇੱਕ ਕੋਲ ਸਹੂਲਤ ਇੰਨੀ ਹੈ ਕਿ ਰੇਸ਼ਮੀ ਬਸਤਰ, ਕੀਮਤੀ ਕੱਪੜੇ, ਗਹਿਣੇ ਨੇ, ਤੇ ਦੂਜਾ ਧੂੜੀ ਵਿੱਚ ਲੁੜੰਦੜੀ ਸੋਹਾ, ਧੂੜੀ ਵਿੱਚ ਲੁੜੰਦੜੀ ਸੋਹਾ, ਤਨ ਉੱਤੇ ਬਸਤਰ ਦੀ ਗੱਲ ਛੱਡੋ, ਸਾਰਾ ਦਿਨ ਮੁਸ਼ੱਕਤ ਇੰਨਾ ਕਰਦਾ, ਸਿਰ ਤੋਂ ਪੈਰਾਂ ਤੱਕ ਕੇਵਲ ਮਿੱਟੀ ਨਾਲ ਹੀ ਭਰਿਆ ਰਹਿੰਦਾ। ਸੇਵਾ 'ਚ ਵੀ ਹੈ, ਮਿੱਟੀ ਨਾਲ ਤਨ ਭਰਿਆ ਹੈ, ਪਰ ਹਜ਼ੂਰ ਕਹਿੰਦੇ ਨੇ ਉਹ ਰੇਸ਼ਮੀ ਕੱਪੜੇ ਅੱਗ ਦੀਆਂ ਲਪਟਾਂ ਨੇ, ਸਰੀਰ ਤੇ ਪਈ ਹੋਈ ਮਿੱਟੀ ਉਹ ਮੈਨੂੰ ਸ਼ੋਭਾ ਦਿੰਦੀ ਏ, ਕਿਉਂਕਿ ਉਸ ਮਿੱਟੀ ਵਿੱਚ ਰਹਿ ਕੇ ਮੈਂ ਸੁੱਖ ਦੀ ਨੀਂਦ ਸੌਂ ਸਕਣਾ, ਪਰ ਧਨ ਪਦਾਰਥ ਲੈ ਕੇ ਮੇਰੇ ਅੰਦਰ ਦਾ ਟਿਕਾ ਸ਼ਾਂਤੀ ਨਹੀਂ। ਸਾਨੂੰ ਸਮਝਾਉਣ ਲਈ ਹੈ ਬੇਨਤੀ ਬੇਨਤੀ ਸਿਰਫ ਗੁਰਦੇਵ। ਮੈਂ ਫਿਰ ਅਰਜ਼ ਕਰਾਂਗਾ ਕਿ ਦੌਲਤ ਆਪਣਾ ਪ੍ਰਭਾਵ ਪਾਉਂਦੀ ਹੈ, ਕੋਈ ਸ਼ੱਕ ਨਹੀਂ। ਨੀਵਾਂ ਬੰਦਾ ਉਸ ਕੋਲ ਦੌਲਤ ਹੋ ਜਾਏ ਦੇਖ ਕੇ ਝੁਕਦੇ ਆ, ਸਹੂਲਤਾਂ ਬਹੁਤ ਨੇ। ਅਗਲੀ ਬੇਨਤੀ, ਵਾਹਿਗੁਰੂ ਜੀ, ਸੱਚ ਇਹ ਵੇ ਕਿ ਦੁਨੀਆ ਦੀ ਦੌਲਤ ਸੰਸਾਰ ਦੇ ਰਿਸ਼ਤੇ ਵੀ ਲੀਰੋ ਲੀਰ ਕਰਕੇ ਰੱਖ ਦਿੰਦੀ ਹੈ। ਭਰਾ ਨਾਲ ਭਰਾ ਮਿਲ ਕੇ ਰਾਜੀ ਨਹੀਂ, ਮਾਂ ਤੇ ਪੁੱਤ ਇੱਕ ਦੂਜੇ ਨੂੰ ਮਿਲ ਕੇ ਰਾਜੀ ਨਹੀਂ। ਬਸ ਆਹੀ ਫਰਕ ਹੈ, ਦੁਨੀਆ ਦੀ ਦੌਲਤ ਅਕਸਰ ਰਿਸ਼ਤਿਆਂ ਦੀਆਂ ਦੀਵਾਰਾਂ ਨੂੰ ਖੜਿਆਂ ਕਰ ਦਿੰਦੀ ਏ, ਪਰ ਨਾਮ ਧਨ ਐਸਾ ਪਿਆਰਿਓ ਜਿਹੜਾ ਵਿਤਕਰੇ ਦੀਆਂ ਦੀਵਾਰਾਂ ਨੂੰ ਤੋੜ ਕੇ ਆਪਣੀ ਗਲਵਕੜੀ ਵਿੱਚ ਲੈ ਲੈਂਦਾ। ਹਜ਼ੂਰ ਸੱਚੇ ਪਾਤਸ਼ਾਹ, ਮੈਂ ਫਿਰ ਉਹ ਜਿਹੜੀ ਗੱਲ ਸੁਣਾ ਰਿਹਾ ਸਾਂ, ਉਹਨਾਂ ਕਿਹਾ ਵੀ ਸਾਡੇ ਘਰ ਸ਼ਾਂਤੀ ਨਹੀਂ, ਦੌਲਤ ਬੜੀ ਏ, ਕਮਾਨੇ ਬਹੁਤ ਕੁਛ ਆ, ਕੱਪੜੇ ਜੋ ਬੱਚੇ ਮੰਗਦੇ ਦਿੰਨੇ ਆ, ਪਰ ਗਵਾਂਢੀ ਦਿਹਾੜੀ ਕਰਦੇ ਆ, ਰੇਹੜੀਆਂ ਲਾਉਂਦੇ ਨੇ, ਆਰਾਮ ਨਾਲ ਰਾਤ ਨੂੰ ਹੱਸਦੇ ਖੇਡਦੇ ਆਉਂਦੇ ਆ, ਇਕੱਠੇ ਪ੍ਰਸ਼ਾਦਾ ਛਕਦੇ ਆ। ਉਹ ਜਿਹੜਾ ਸੱਜਣ ਆਇਆ ਸੀ ਕਹਿੰਦਾ ਵੀ ਹਾਸਾ ਤਾਂ ਇਹਨਾਂ ਦਾ ਵੀ ਮੁੱਕ ਜਾਏਗਾ, ਪਰ ਖਰਚ ਕਰਨਾ ਪੈਣਾ ਕੁਛ। ਉਹਨੇ ਕਿਹਾ ਖਰਚ ਕੀ? ਸਮਝਾਉਣ ਵਾਲੇ ਨੇ ਗੱਲ ਲਈ, ਕਹਿਣ ਲੱਗੇ ਨੜਿਨਵੇਂ ਰੁਪਈਏ ਚਾਹੀਦੇ। ਜਿੱਥੋਂ ਗੱਲ ਚੱਲ ਨੜਿਨਵੇਂ ਦਾ ਚੱਕਰ ਚੱਲ ਪਿਆ। ਕਿ ਕਈ ਵਾਰੀ ਕਈ ਸ਼ਬਦ ਅਸੀਂ ਸਬੈਕਨ ਵਰਤਨੇ, ਪਰ ਉਹਨਾਂ ਪਿੱਛੇ ਅਰਥ ਬੜੇ ਹੁੰਦੇ ਆ। ਇੱਕ ਵਾਰ ਮੈਂ ਅਰਜ਼ ਕੀਤੀ ਸੀ, ਅਸੀਂ ਪੰਜਾਬ 'ਚ ਇੱਕ ਕਹਾਵਤ ਵਰਤਨੇ ਆ ਕਿ ਇਹ ਬੰਦਾ ਨਾ ਤਿੰਨਾਂ ਵਿੱਚ ਨਾ ਤੇਰਾਂ 'ਚ। ਸ਼ਾਇਦ ਇੱਕ ਵਾਰ ਇੱਥੇ ਅਰਜ਼ ਕੀਤੀ ਸੀ, ਪਹਿਲਾਂ ਜਿਹੜਾ ਵਿਆਹ ਸੀ ਨਾ ਉਹ ਤਿੰਨ ਦਿਨ 'ਚ ਖਤਮ ਹੋ ਜਾਂਦਾ ਸੀ, ਚੇਤੇ ਰੱਖਿਓ। ਹੁਣ ਕੰਮ ਉਲਟਾ ਹੋ ਗਿਆ। ਜਿਹੜਾ ਮ੍ਰਿਤਕ ਦਾ ਭੋਗ ਸੀ ਉਹ ਤੇਰੀਆ ਕਰਦੇ ਸਨ ਜੀ, ਕਈ ਵਾਰ ਕਈ ਸਤਾਰੀਆ ਕਰਦੇ ਸਨ ਜੀ। ਤੇ ਦੁਸਹਿਰਾ ਵਿਆਹ ਸਿਰਫ ਤਿੰਨ ਦਿਨ 'ਚ ਮੁੱਕਦਾ ਸੀ।
ਵੜ, ਮੈਂ ਪੰਜਾਬੀ ਦੇ ਆਪਣੇ ਸ਼ਬਦ ਵਰਤਣ ਲੱਗਾ ਪੇਂਡੂ। ਵਿਆਹ ਤੋਂ ਪਹਿਲਾਂ ਜਿੱਦਣ ਬਰਾਤ ਚੜ੍ਹਨੀ ਉਸ ਤੋਂ ਪਹਿਲਾ ਦਿਨ ਸਾਡੇ ਪਿੰਡਾਂ 'ਚ ਕਹਿੰਦੇ ਸਨ ਅੱਜ ਵੜ ਵਾਲਾ ਦਿਨ ਹੈ, ਰਿਸ਼ਤੇਦਾਰ ਸ਼ਰੀਕੇ ਬਰਾਦਰੀ ਨੂੰ ਰੋਟੀ ਦੇਣੀ ਹੈ। ਦੂਜਾ ਦਿਨ ਵਿਆਹ ਦਾ ਤੇ ਤੀਜਾ ਮਕਲਾਵਾ, ਤਿੰਨ ਦਿਨ ਸਨ ਜੀ। ਕਮਾਲ ਦੀ ਗੱਲ, ਜਿਹੜੇ ਮ੍ਰਿਤਕ ਸੀ ਉਹ ਦਸ, ਬਾਰਾਂ, ਤੇਰਾਂ, ਸਤਾਰਾਂ ਤੱਕ ਕਹਿੰਦੇ ਸਨ। ਹੁਣ ਕੰਮ ਉਲਟਾ ਹੋ ਗਿਆ, ਜਿਹੜਾ ਕੰਮ ਤੇਰਾਂ ਦਿਨਾਂ 'ਚ ਕਰਨਾ ਸੀ ਉਹ ਤਿੰਨ ਦਿਨਾਂ 'ਚ ਮੁੱਕਦਾ ਪਿਆ। ਅੱਜ ਸੰਸਕਾਰ ਕੀਤਾ, ਐਤਵਾਰ ਭੋਗ ਪਾਓ, ਕੰਮ ਨਿਬੇੜੋ। ਇਸ ਤਰ੍ਹਾਂ ਹੀ ਹੈ ਜੀ। ਤਿੰਨ ਵਾਲਾ ਜਿਹੜਾ ਹੈ ਉਹ ਤੇਰਾਂ 'ਚ ਚਲਾ ਗਿਆ। ਅੱਜ ਮਹਿੰਦੀ ਹੈ ਜੀ, ਅੱਜ ਰਿੰਗ ਸੈਰੇਮਨੀ ਹੈ ਜੀ, ਅੱਜ ਅਸੀਂ ਕੀ ਆ ਕਹਿੰਦੇ ਚੁੰਨੀ ਚੁੰਨੀ ਚੜਾਉਣ ਜਾਣਾ ਹੈ ਜੀ, ਅੱਜ ਫੇਰਾ ਪਾਉਣ ਜਾਣਾ। ਮੈਂ ਕਹਿੰਦਾ ਜਿਹੜਾ ਮੁਰਦੇ ਵਾਲਾ ਕੰਮ ਸੀ ਉਹ ਵਿਆਹ ਵਾਲਾ ਬਣ ਗਿਆ, ਤੇ ਜਿਹੜਾ ਮਰਨ ਤੋਂ ਬਾਅਦ ਤੇਰਾਂ ਦਿਨਾਂ ਦਾ ਕਰਦੇ ਸਨ, ਚੇਤੇ ਰੱਖਿਓ, ਉਹ ਬੰਦੇ ਨੇ ਖਤਮ ਕਰਕੇ ਰੱਖ ਦਿੱਤਾ, ਵਿਆਹ ਵਾਲਾ ਕੰਮ ਰੱਖ ਦਿੱਤਾ। ਇਹ ਕਹਾਵਤਾਂ ਸਨ। ਤਿੰਨ ਤੇ ਤੇਰਾਂ ਦਾ ਮਤਲਬ ਇਹ ਸੀ ਕਿ ਨਾ ਤਿੰਨਾਂ 'ਚ ਨਾ ਤੇਰਾਂ 'ਚ, ਇਹਦਾ ਮਤਲਬ ਇਹ ਸੀ ਇਸ ਬੰਦੇ ਦੀ ਕੋਈ ਕੀਮਤ ਨਹੀਂ, ਨਾ ਕਦੀ ਇਸ ਨੂੰ ਘਰਦਿਆਂ ਨੇ ਵਿਆਹ ਵਿੱਚ ਪੁੱਛਿਆ ਤੇ ਨਾ ਕਿਸੇ ਮਰੇ ਵਿੱਚ ਪੁੱਛਿਆ ਹੈ। ਭਾਵ ਸਿਰਫ ਇੰਨਾ ਕੁ ਸੀ ਬੰਦੇ ਦੀ ਕੋਈ ਵੈਲਿਊ ਨਹੀਂ, ਕੀਮਤ ਨਹੀਂ। ਮੈਂ ਫਿਰ ਬੇਨਤੀ ਕਰਾਂ, ਉਹਨੇ ਕਿਹਾ ਵੀ ਨੜਿਨਵੇਂ ਖਰਚਣੇ ਪੈਣੇ ਨੇ। ਤੇ ਯਾਦ ਰੱਖਿਓ, ਬੰਦਾ ਕਈ ਵਾਰੀ ਦੂਜੇ ਦੇ ਘਰ ਵਿੱਚ ਦੁੱਖ ਪਾਉਣ ਲਈ ਆਪਣੀ ਕੁਰਬਾਨੀ ਨੂੰ ਵੀ ਦੇਣ ਨੂੰ ਤਿਆਰ ਹੋ ਜਾਂਦਾ ਹੈ। ਕਹਿੰਦਾ ਇਹਦੇ ਘਰ 'ਚ ਕਲੇਸ਼ ਪੈਣਾ ਚਾਹੀਦਾ, ਕੋਈ ਨਹੀਂ, ਮੈਂ ਨੜਿਨਵੇਂ ਦੇ ਦਿਆਂ। ਉਹਨੇ ਨੜਿਨਵੇਂ ਦਿੱਤੇ, ਉਹਨੇ ਚੁੱਕ ਕੇ ਗਵਾਂਢੀਆਂ ਦੇ ਘਰ ਚਾ ਸੁੱਟੇ। ਦੁਪਹਿਰੇ ਜਦੋਂ ਸਾਰੇ ਕੰਮ ਕਰਨ ਗਏ ਸਨ, ਸ਼ਾਮ ਨੂੰ ਸੱਟ ਦਿੱਤੇ। ਘਰ ਆਏ, ਪੁਰਾਣੇ ਵੇਲੇ ਦੀ ਗੱਲ ਹੈ। ਉਹ ਕਹਿੰਦੇ ਨੇ ਵੇਖਿਆ ਵੀ ਘਰ ਰੁਪਈਏ ਪੈਸੇ ਖਿਲਰੇ ਪਏ। ਬਜ਼ੁਰਗ ਨੇ ਕਿਹਾ ਇਕੱਠੇ ਕਰੋ। ਇਕੱਠੇ ਕਰਕੇ ਜਦੋਂ ਸਾਰੇ ਗਿਣੇ ਤੇ ਗਿਣ ਕੇ ਬੜੇ ਨੜਿਨਵੇਂ, ਹੌਕਾ ਲੈ ਕੇ ਕਹਿੰਦਾ ਜੇ ਕਿਤੇ ਇੱਕ ਹੁੰਦਾ ਤੇ ਸੌ ਪੂਰਾ ਹੋ ਜਾਣਾ ਸੀ। ਕਹਿੰਦਾ ਅੱਜ ਤੋਂ ਬਾਅਦ ਕੰਟਰੋਲ ਕਰੋ ਖਾਣੇ ਪੀਣੇ ਤੇ। ਹੁਣ ਝਗੜਾ ਇੱਕ ਨੜਿਨਵੇਂ ਆ ਗਿਆ, ਇਹ ਸ਼ੁਰੂ ਹੋ ਗਿਆ ਕਿ ਕਿਹੜਾ ਕੋਲ ਰੱਖਦਾ, ਕਿਤੇ ਬੇਈਮਾਨੀ ਨਾ ਕਰ ਜਾਏ। ਦੂਜਾ ਜਿਹੜਾ ਇੱਕ ਇਕੱਠਾ ਕਰਨਾ ਹੈ, ਪੁਰਾਣੇ ਸਮੇਂ ਦੀ ਗੱਲ, ਆਪਣਾ ਆਪ ਸੰਕੋਚੋ। ਪਿਆਰਿਓ, ਪਹਿਲੇ ਦਿਨ ਆਰਾਮ ਨਾਲ ਸੁੱਤੇ, ਦੂਜੇ ਦਿਨ ਕਲੇਸ਼ ਪੈ ਗਿਆ, ਤੂੰ ਕਿੱਥੇ ਲੁਕਾਏ ਨੇ, ਕਿਤੇ ਖਾ ਨਾ ਲਈ, ਬੇਵਿਸ਼ਵਾਸੀ ਪੈਦਾ ਹੋ ਗਈ। ਜਦੋਂ ਦੂਜੇ ਦਿਨ ਘਰ 'ਚ ਕਲੇਸ਼ ਪਿਆ, ਉਹ ਸੱਜਣ ਨੇ ਕਿਹਾ ਲੈ ਮਿੱਤਰਾ, ਅੱਜ ਤੋਂ ਬਾਅਦ ਇਹ ਵੀ ਨਹੀਂ ਸੌਂਦੇ, ਕਿਉਂਕਿ ਸੌ ਕਦੀ ਪੂਰਾ ਨਹੀਂ ਹੋਣਾ, ਇਹਨਾਂ ਨੜਿਨਵੇਂ ਦੇ ਚੱਕਰ ਵਿੱਚ ਹੀ ਲੜੀ ਜਾਣਾ। ਸਿਰਫ ਇੱਕ ਬੇਨਤੀ ਹੈ, ਇਹ ਸੱਚਮੁੱਚ ਲੀਰੋ ਲੀਰ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਇਸ ਤੱਤ ਨੂੰ ਬਾਣੀ ਚ ਕਿਹਾ। ਕਬੀਰ ਸਾਹਿਬ ਦਾ ਇੱਕ ਸ਼ਬਦ ਹੈ, ਉਹ ਕਹਿ ਕੇ ਆਪਾਂ, ਕਿਉਂਕਿ ਵਿਸ਼ਾ ਸਾਡਾ ਵੈਸੇ ਇਹ ਨਹੀਂ, ਕਾਚੇ ਧਨ ਦਾ ਕੋਈ ਵਿਸ਼ਾ ਨਹੀਂ, ਮੈਂ ਇੱਕ ਪੱਖ ਸਿਰਫ ਇਸ ਕਰਕੇ ਰੱਖਿਆ ਹੈ ਕਿ ਜਦੋਂ ਦੁਨੀਆ ਦਾ ਧਨ ਹੁੰਦਾ ਹੈ ਬੰਦਾ ਹੰਕਾਰੀ ਤੇ ਮੈਲਾ ਹੋ ਜਾਂਦਾ ਹੈ। ਜਦੋਂ ਨਾਮ ਧਨ ਆਉਂਦਾ ਹੈ ਗੁਰਮੁਖੋ, ਉਦੋਂ ਭਾਗਾਂ ਵਾਲਾ ਤੇ ਰਸ ਵਿੱਚ ਭਰਪੂਰ ਹੋ ਜਾਂਦਾ ਹੈ। ਇੱਥੇ ਸਤਿਗੁਰੂ ਨੇ ਖਮ ਧਨਵੰਤ ਭਰਿਆ ਪਰਤਿਆ। ਉਂਝ ਬਾਣੀ ਚ ਗੁਰਦੇਵ ਖੁੱਲ ਕਹਿੰਦੇ ਆ ਕਿ ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਗਿਆਨ। ਪਰ ਆਪਣੇ ਲਈ ਸ਼ਬਦ ਇਹ ਮਾਣ ਭਰਿਆ, ਹੰਕਾਰ ਭਰਿਆ ਨਹੀਂ, ਇਹ ਮਾਨ ਹੈ ਆਪਣੇ ਵਾਹਿਗੁਰੂ ਤੇ ਕਿ ਮੇਰੇ ਪ੍ਰਮਾਤਮਾ ਤੂੰ ਕਿਰਪਾ ਕੀਤੀ, ਮੇਰੇ ਤੋਂ ਭਾਗ ਕਿਹਦੇ ਚੰਗੇ ਆ ਵੱਧ, ਮੇਰੇ ਤੋਂ ਧਨਾਢ ਕੌਣ ਹੈ। ਗੁਰੂ ਗ੍ਰੰਥ ਸਾਹਿਬ ਦਾ ਇੱਕ ਸ਼ਬਦ ਸਿਰਫ ਕਬੀਰ ਸਾਹਿਬ ਦੇ ਦੋ ਬਚਨ ਨੇ ਕਿ ਪਦਾਰਥਕ ਰੁਚੀ ਵਾਲਾ ਮੈਂ ਅਰਜ਼ ਕੀਤੀ, ਸੱਚਮੁੱਚ ਉਹ ਪਦਾਰਥਾਂ ਨਾਲ ਬੰਦੇ ਦੀ ਕੀਮਤ ਪਾਉਂਦਾ ਹੈ ਤੇ ਰੂਹਾਨੀਅਤ ਕਮਾਉਣ ਵਾਲਾ ਬੰਦੇ ਦੀ ਬੰਦਗੀ ਨੂੰ ਵੇਖ ਕੇ ਕੀਮਤ ਪਾਉਂਦਾ ਹੈ।